पहला पहला तो प्रभदाता दान मत पूरा हम थारे ते थारी जियो मैं क्या मांगो किस चिर ना रहा हर दीजे नाम प्यारी जी ਦਾ ਦਾਨ ਮਤ ਪੂਰਾ ਹਮ ਥਾਰੇ ਦਿਖਾ ਦੀ ਜੀਓ ਮੈਂ ਕਿਆ ਮੰਗੋ ਕਿਥੇ ਨਾ ਰਹਾਈ ਹਰ ਦੀਜੈ ਨਾਮ ਪਿਆਰੀ ਜੀਓ ਸਾਥ ਘਟ ਨਾ ਰਹਿ ਆ ਮਨਵਾਰੀ ਜਲ ਧਲ ਮਹੀਨ ਗੁਪਤ ਵਰਤੈ ਗੁਰਬਖਦੀ ਦੇਖ ਨਿਹਾਰੀ ਜੀਓ ਰਹਾਓ ਮਰਤ ਮੈਂ ਆਲ ਆਕਾਸ਼ ਤੇ ਥਾਇਓ ਸਰ ਸਤਿਗੁਰ ਕਿਰਪਾ ਤਾਰੀ ਜੀਓ ਸੋ ਬ੍ਰਹਮਾ ਜੋਨੀ ਹੈ ਤੀ ਹੋਨੀ ਕਟ ਭਿੰਤਰ ਦੇ ਤੁੜਾ ਲੀ ਜੀਓ ਜਨਮ ਮਰਨ ਕੋ ਇਹ ਜਗ ਬਪੜੋ ਤਿਨ ਦੂਜੇ ਭਗਤ ਵਿਸਾਰੀ ਜੀਓ ਸਤਗੁਰ ਮਿਲੈ ਤਾਂ ਗੁਰਮਤਿ ਪਾਈਐ ਸਾਖਤ ਬਾਜੀ ਹਾਰੀ ਜੀਓ ਸਤਿਗੁਰ ਵੰਦਨ ਤੋੜ ਨਿਰਾਦੇ ਬਹੁਤ ਨਾਮ ਗਰਮ ਮੰਜਾਰੀ ਜੀਓ ਨਾਨਕ ਗਿਆਨ ਰਤਨ ਪਰਗਾਸਿਆ ਹਰ ਮਨੁ ਸਿਆਦੰਕਾਰੀ ਜੀਓ ਸਤਿਗੁਰ ਵੰਦਨ ਤੋੜ ਨਿਰਾਦੇ ਬਹੁਤ ਨਾਮ ਗਰਮ ਮੰਜਾਰੀ ਜੀਓ ਨਾਨਕ ਗਿਆਨ ਰਤਨ ਪਰਗਾਸਿਆ ਹਰ ਮਨੁ ਸਿਆਦੰਕਾਰੀ ਜੀਓ